ਕੇ ਲੋਕ ਮਾਤ ਆਵਣ ਚੱਲ, ਕਾਇਆ ਚੋਲਾ ਪੰਜ ਤੱਤ ਹੰਢਾਈਆ। ਉਸੇ ਨਾਮ ਦੇ ਅਧੀਨ ਵਿਸ਼ਨ ਬ੍ਰਹਮਾ ਸ਼ਿਵ, ਕਹਿਣਾ ਰਹੇ ਮਨ ਸਿਰ ਸਕੇ ਨਾ ਕੋਈ ਉਠਾਈਆ। ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ, ਹਰ ਹਰ ਸ਼ਬਦ ਸਦਾ ਅਗੰਮ, ਰੂਪ ਰੰਗ ਰੇਖ ਨਾ ਕੋਇ ਵਖਾਈਆ। ਜਿਸ ਵਿੱਚੋਂ ਗੁਰ ਅਵਤਾਰਾਂ ਪੀਰ ਪੈਗੰਬਰਾਂ ਮਿਲੇ ਧਨ, ਨਾਮ ਭੰਡਾਰਾ ਝੋਲੀ ਪਾਈਆ। ਹਰ ਸੰਗੇ ਸਾਰੀ ਬਾਣੀ ਪੜ੍ਹ ਲਓ, ਹੋਰ ਕੋਈ ਵਤ ਪਰਮਾਤਮਾ ਨਹੀਂ ਦਿੰਦਾ, ਆਪਣੇ ਭਗਤਾਂ ਨੂੰ ਦਿੰਦਾ ਹੈ। ਤੇ ਨਾਮ ਦਾ ਖਜ਼ਾਨਾ, ਨਾਮ ਦੀ ਵਤ ਉਹੀ ਗੁਰੂਆਂ ਪੀਰਾਂ ਨੂੰ ਮਿਲਦੀ ਹੈ, ਗੁਰੂਆਂ ਪੀਰਾਂ ਦੁਆਰਾ ਹੀ ਉਹਨਾਂ ਦੇ ਮੰਨਣ ਵਾਲਿਆਂ ਨੂੰ ਮਿਲਦੀ ਹੈ। ਜਿਸ ਵਿੱਚੋਂ ਗੁਰ ਅਵਤਾਰਾਂ ਪੀਰ ਪੈਗੰਬਰਾਂ ਮਿਲੇ ਧਨ, ਨਾਮ ਭੰਡਾਰਾ ਝੋਲੀ ਪਾਈ ਆ। ਨਿਰਗੁਣ ਧਾਰ ਸਰਗੁਣ ਹੋ ਕੇ ਲੋਕ ਮਾਤ ਆਵਣ ਚੱਲ, ਕਾਇਆ ਚੋਲਾ ਪੰਜ ਤੱਤ ਹੰਢਾਈ ਆ। ਜਿਹੜੇ ਗੁਰੂ ਪੀਰ ਆ ਉਹ ਪੰਜ ਤੱਤ ਦਾ ਕਾਇਆ ਚੋਲਾ ਹੰਢਾਉਂਦੇ ਆ, ਉਹਨਾਂ 'ਚ ਬੈਠ ਕੇ ਪਰਮਾਤਮਾ ਆਪਣੀ ਖੇਲ ਕਰਦਾ ਆ। ਉਸੇ ਨਾਮ ਦੇ ਅਧੀਨ ਵਿਸ਼ਨ ਬ੍ਰਹਮਾ ਸ਼ਿਵ, ਕਹਿਣਾ ਰਹੇ ਮਨ ਸਿਰ ਸਕੇ ਨਾ ਕੋਈ ਉਠਾਈਆ। ਇਹ ਉਸ ਨਾਮ ਦੇ ਅਧੀਨ ਹੋ ਕੇ ਵਿਸ਼ਨ ਬ੍ਰਹਮਾ ਸ਼ਿਵ ਹਨ ਜੋ ਉਹ ਕਹਿਣਾ ਮੰਨਦੇ ਆ, ਤੇ ਸਾਨੂੰ ਕਹਿਣਾ ਮੰਨਣ 'ਚ ਕੀ ਗੁਰੇਜ਼ ਹੈ। ਸਿਰ ਸਕੇ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਾਚਾ ਨਾਮ ਇੱਕ ਜਣਾਈਆ। ਫਿਰ ਅੱਗੇ ਸੱਚੇ ਪਾਤਸ਼ਾਹ ਜੀ ਇੱਕ ਸਾਨੂੰ ਸਮਝਾਉਂਦੇ ਹੋਰ, ਜੋ ਘਟ ਘਟ ਅੰਤਰ ਜਾਮੀ ਲੱਖ ਚੁਰਾਸੀ ਵੇਖ ਵਖਾਈਆ। ਉਹਦੀ ਮੰਜ਼ਲ ਜਗਤ ਜਹਾਨ ਦੂਰ ਦੁਰਾਡੀ, ਨੇਤਰ ਨੈਣਾ ਵੇਖਣ ਕੋਇ ਨਾ ਪਾਈਆ। ਪੂਰਾ ਸਤਿਗੁਰ ਮਿਲੇ ਮਿਹਰ ਨਜ਼ਰ ਨਾਲ ਕਰਕੇ ਆਸਾਨੀ, ਬਿਨ ਪੌੜੀ ਡੰਡੇ ਪਾਰ ਚੜਾਈਆ। ਇਹ ਜਗਤ ਡੰਡੇ ਪੌੜੀ ਨਹੀਂ। ਇੱਕ ਮੈਂ ਸੇਵਾ ਕਰਨ ਚਲਾ ਜਾਂਦਾ ਦਿੱਲੀ ਸ਼ਮਸ਼ਾਨ ਘਾਟ ਦੇ ਵਿੱਚ, ਉੱਥੇ ਇੱਕ ਉੱਥੇ ਲਾਗੇ ਪਿੰਡ ਦੀ ਇੱਕ ਔਰਤ ਸੀ, ਮਰ ਗਈ। ਉਹਦਾ ਸੁਭਾਅ ਬੜਾ ਚੰਗਾ ਸੀ ਤੇ ਉਹਦੇ ਘਰ ਦੇ ਕਹਿਣ ਲੱਗੇ ਵੀ ਸਾਡੀ ਮਾਂ ਨੇ ਕਦੀ ਕਿਸੇ ਦੀ ਬੁਰਾਈ ਨਹੀਂ ਕੀਤੀ, ਭਲਾ ਹੀ ਕੀਤਾ, ਅਸੀਂ ਚਾਹੁੰਦੇ ਸਾਡੀ ਮਾਂ ਕੋਈ ਅਵਗਤ ਨਾ ਹੋਵੇ। ਤੇ ਉਹਨੂੰ ਉਹ ਪੰਡਤ ਕਹਿਣ ਲੱਗਾ, ਇੱਕ ਸੋਨੇ ਦੀ ਤਿੰਨਾਂ ਡੰਡਿਆਂ ਦੀ ਪੌੜੀ ਬਣਾ ਕੇ ਤੇ ਸੱਜੇ ਪੈਰ ਦੇ ਅੰਗੂਠੇ ਨਾਲ ਕੱਚੇ ਧਾਗੇ ਨਾਲ ਬੰਨ੍ਹ ਦਿਓ, ਫਿਰ ਇਹ ਸੱਚਖੰਡ ਪਹੁੰਚ ਜਾਏਗੀ। ਸੱਚੇ ਪਾਤਸ਼ਾਹ ਕਹਿੰਦੇ ਆ ਉੱਥੇ ਕਿਸੇ ਡੰਡੇ ਪੌੜੀ ਲੋੜ ਨਹੀਂ। ਜਦੋਂ ਉਹਦਾ ਸੰਸਕਾਰ ਕੀਤਾ, ਮੈਂ ਕਿਹਾ ਪੰਡਤ ਜੀ ਤੁਸੀਂ ਉਹਨਾਂ ਦਾ ਨੁਕਸਾਨ ਕਰਵਾਤਾ, ਉਹ ਸੋਨਾ ਵਿੱਚ ਹੀ ਸਵਾਹ ਤੇ ਲੜ ਗਿਆ। ਕਹਿੰਦਾ ਮੈਂ ਬੇਵਕੂਫ ਥੋੜੀ ਹੂੰ, लकड़ी चिनते मैंने तभी तो तोड़ दिया, तभी तो बोला था कच्चे धागे के साथ बांध दो। ਇਹ ਤੇ ਜਗ ਦੀਆਂ ਠੱਗੀਆਂ ਆ। ਸੱਚੇ ਪਾਤਸ਼ਾਹ ਕਹਿੰਦੇ ਆ, ਬਿਨ ਪੌੜੀ ਡੰਡੇ ਪਾਰ ਚੜਾਈ ਆ, ਮਨ ਮਨਸਾ ਆਪ ਦੇ ਜਾਏ ਆਪਣੀ ਕੁਰਬਾਨੀ, ਹੰਕਾਰ ਵਿਕਾਰ ਰਹਿਣ ਕੋਇ ਨਾ ਪਾਈਆ। ਜਿਸ ਤੇ ਪਰਮਾਤਮਾ ਦੀ ਕਿਰਪਾ ਹੋ ਗਈ, ਉਹ ਪੌੜੀ ਡੰਡਾ ਚੜ੍ਹ ਗਿਆ। ਫਿਰ ਜੋ ਬੰਦੇ ਦੇ ਹੰਕਾਰ ਵਿਕਾਰਾਂ ਨੂੰ ਆਪਣੀ ਕੁਰਬਾਨੀ ਦੇਈ ਜਾਂਦੇ ਹਨ, ਭਾਵ ਫਿਰ ਉਸ ਭਗਤ ਨੂੰ, ਜੀਵ ਪ੍ਰਾਣੀ ਨੂੰ ਉਹ ਸਤਾਉਂਦੇ ਨਹੀਂ ਹਨ। ਅੰਮ੍ਰਿਤ ਬੂੰਦ ਨਿੱਝਰ ਝਰਨਾ ਝਰਾ ਕੇ ਪਿਆਏ ਠੰਡਾ ਪਾਣੀ। ਗੱਲ ਅੱਗੇ ਚੱਲਣੀ ਅੰਮ੍ਰਿਤ ਦੀ। ਅੰਮ੍ਰਿਤ ਬੂੰਦ ਨਿੱਝਰ ਝਰਨਾ ਝਰਾ ਕੇ ਪਿਆਏ ਠੰਡਾ ਪਾਣੀ, ਸ਼ਾਂਤਕ ਸਤ ਦੇ ਕਰਾਈਆ। ਗਾਲੜੂ ਮਾਂਤਰੀ ਰਹੇ ਨਾ ਕੋਇ ਉੱਥੇ ਵਿਦਵਾਨੀ, ਵਿੱਦਿਆ ਕੰਮ ਕਿਸੇ ਨਾ ਆਈਆ। ਉਹਦਾ ਜੋ ਨਾਮ ਅੰਮ੍ਰਿਤ ਹੈ, ਉਸੇ ਦੀ ਗੱਲ ਹੈ। ਅੰਮ੍ਰਿਤ ਬੂੰਦ ਨਿੱਝਰ ਝਰਨਾ ਝਰਾ ਕੇ ਪਿਆਏ ਠੰਡਾ ਪਾਣੀ, ਸ਼ਾਂਤਕ ਸਤ ਦੇ ਕਰਾਈਆ ਜੀ ਪ੍ਰਾਣੀ ਦੀ ਆਤਮਾ ਨੂੰ। ਗਾਲੜੂ ਮਾਂਤਰੀ ਰਹੇ ਨਾ ਕੋਈ ਉੱਥੇ ਵਿਦਵਾਨੀ। ਗਾਲੜੂ ਮਾਂਤਰੀ, ਗਾਲੜੂ ਉਹਨੂੰ ਕਹਿੰਦੇ ਆ ਜਿਹੜਾ ਸੱਪ ਦੀ ਜ਼ਹਿਰ ਕੱਢਦਾ ਆ, ਮੰਤਰ ਪੜ੍ਹਦਾ ਆ। ਆਮ ਕਹਿੰਦੇ ਵੀ ਕਿਸੇ ਨੂੰ ਕੋਈ ਸੱਪ ਵੜ ਗਿਆ, ਮਾਂਤਰੀ ਨੂੰ ਬੁਲਾ ਕੇ ਲੈ ਆਓ, ਮੰਤਰ ਪੜ੍ਹੇਗਾ, ਜ਼ਹਿਰ ਲਾਹ ਦੇਗਾ। ਮਹਾਰਾਜ ਕਹਿੰਦੇ ਆ ਗਾਲੜੂ ਮਾਂਤਰੀ ਰਹੇ ਨਾ ਕੋਈ ਉੱਥੇ ਵਿਦਵਾਨੀ, ਵਿੱਦਿਆ ਕੰਮ ਕਿਸੇ ਨਾ ਆਈ ਹੈ। ਜਗ ਦੀਆਂ ਵਿਦਿਆਵਾਂ ਕੋਈ ਕੰਮ ਨਹੀਂ ਆਉਣਗੀਆਂ। ਉਹਦਾ ਜੋ ਨਾਮ ਅੰਮ੍ਰਿਤ ਹੈ, ਉਸੇ ਨੇ ਹੀ ਸਾਡਾ ਬੇੜਾ ਪਾਰ ਕਰਨਾ ਹੈ। ਸਮਾਂ ਥੋੜ੍ਹਾ ਹੈ, ਉਸੇ ਬਾਣੀ ਚੋਂ ਅੱਗੇ ਇੱਕ ਸ਼ਬਦ ਪੜ੍ਹਦੇ ਹਾਂ। ਬੜਾ ਅੰਮ੍ਰਿਤ ਵਸਿਆ ਜਿਨ੍ਹਾਂ ਨੂੰ ਅੰਮ੍ਰਿਤ ਪਿਆਸ। ਅੰਮ੍ਰਿਤ ਵਸਿਆ, ਬੜਾ ਅੰਮ੍ਰਿਤ ਵਸਿਆ, ਚੌਵੀ ਗ੍ਰੰਥ ਲਿਖਾਤੇ ਸੱਚੇ ਪਾਤਸ਼ਾਹ ਨੇ, ਪਰ ਹੈ ਕਿਹਨਾਂ ਵਾਸਤੇ? ਇਸ ਦਾ ਆਨੰਦ ਕੌਣ ਲਏਗਾ? ਬੜਾ ਅੰਮ੍ਰਿਤ ਵਸਿਆ ਜਿਨ੍ਹਾਂ ਨੂੰ ਅੰਮ੍ਰਿਤ ਪਿਆਸ, ਉਹਨਾਂ ਨੂੰ ਆਵੇ ਰਸਿਆ ਜੋ ਸਤਿਗੁਰ ਦੇ ਹੋਏ ਦਾਸ। ਰਸ ਉਹਨਾਂ ਨੂੰ ਆਏਗਾ ਜੋ ਸਤਿਗੁਰ ਦੇ ਦਾਸ ਹੋ ਗਏ, ਭਾਵ ਉਹਦੇ ਕਹਿਣੇ 'ਚ ਆ ਗਏ। ਜੋ ਦਾਸ ਹੁੰਦਾ ਹੈ, ਦਾਸ ਦੀ ਆਪਣੀ ਕੋਈ ਮਨ ਕਲਪਨਾ ਨਾਲ ਉੱਥੇ ਕੰਮ ਨਹੀਂ ਕਰਦੀ। ਉਸ ਨੇ ਆਪਣੇ ਆਪ ਨੂੰ ਪਰਮਾਤਮਾ ਦੇ ਅਧੀਨ ਕੀਤਾ ਹੁੰਦਾ। ਜੇ ਜੱਗ ਦੀ ਗੱਲ ਕਰ ਲਈਏ, ਜਿਹੜੇ ਗੁਲਾਮ ਹੁੰਦੇ ਸੀ ਰਾਜਿਆਂ ਦੇ, ਉਹਨਾਂ ਦੀ ਆਪਣੀ ਮਨ ਦੀ ਕੋਈ ਮਨਸਾ ਨਹੀਂ ਹੁੰਦੀ ਸੀ। ਜੋ ਰਾਜਾ ਕਹਿੰਦਾ ਸੀ ਉਹ ਉਸੇ ਤਰ੍ਹਾਂ ਚੱਲਦੇ ਸੀ, ਜਿਸ ਨੂੰ ਗੁਲਾਮ ਕਿਹਾ ਜਾਂਦਾ ਸੀ, ਦਾਸ ਕਿਹਾ ਜਾਂਦਾ ਸੀ। ਬੜਾ ਅੰਮ੍ਰਿਤ ਵਸਿਆ ਜਨਾਂ ਨੂੰ ਅੰਮ੍ਰਿਤ ਪਿਆਸ, ਉਹਨਾਂ ਨੂੰ ਆਵੇ ਰਸਿਆ ਜੋ ਸਤਿਗੁਰ ਦੇ ਹੋਏ ਦਾਸ। ਰਸ ਉਸੇ ਨੂੰ ਆਏਗਾ ਇਸ ਬਾਣੀ ਦਾ ਜੋ ਉਹਦਾ ਦਾਸ ਹੋ ਗਿਆ, ਭਾਵ ਉਸਨੇ ਉਹਦੇ ਹੁਕਮ ਨੂੰ ਸੱਤ ਕਰਕੇ ਮੰਨ ਲਿਆ। ਉਹ ਗੁਰਮੁਖ ਕਾਇਆ ਮੰਦਰ ਆਇਆ ਹੱਸਿਆ, ਖੇਲ ਵੇਖੀ ਪ੍ਰਿਥਮੀ ਆਕਾਸ਼। ਜਿਸ ਨੇ ਇਹ ਰਸ ਚੱਖ ਲਿਆ, ਉਹ ਗੁਰਮੁਖ ਕਾਇਆ ਮੰਦਰ ਆਏ ਹੱਸਿਆ, ਖੇਲ ਵੇਖੀ ਪ੍ਰਿਥਮੀ ਆਕਾਸ਼। ਉਹ ਜੋ ਗੁਰਸਿੱਖ ਹੈ, ਉਹ ਕਾਇਆ ਮੰਦਰ ਅੰਦਰ ਆਇਆ ਹੱਸਿਆ, ਭਾਵ ਉਹਦੇ ਅੰਦਰ ਖੁਸ਼ੀ ਬਣੀ ਰਹਿੰਦੀ ਹੈ ਜਿਸ ਨੇ ਉਹਦੇ ਇਸ ਨਾਮ ਦੇ ਅੰਮ੍ਰਿਤ ਨੂੰ ਚੱਖ ਲਿਆ।
ਖੇਲ ਵੇਖੀ ਪ੍ਰਿਥਮੀ ਆਕਾਸ਼, ਗਗਨ ਮੰਡਲਾਂ ਬ੍ਰਹਮੰਡਾਂ ਖੰਡਾਂ ਵਿੱਚ ਫਿਰੇ ਨੱਠਿਆ, ਬਜਰ ਕਪਾਟੀ ਖੁੱਲਿਆ ਹਾਟ। ਉਸ ਨੂੰ ਫਿਰ ਪਰਮਾਤਮਾ ਉਸ ਥਾਂ ਤੇ ਲੈ ਜਾਂਦਾ ਹੈ ਜਿੱਥੇ ਆਪ ਵਸਦਾ ਹੈ। ਗਗਨ ਮੰਡਲਾਂ ਬ੍ਰਹਮੰਡਾਂ ਖੰਡਾਂ ਵਿੱਚ ਫਿਰੇ ਨੱਠਿਆ, ਬਜਰ ਕਪਾਟੀ ਖੁੱਲਿਆ ਹਾਟ। ਬਜਰ ਪੱਥਰ, ਕਪਾਟ ਦਰਵਾਜ਼ਾ। ਸਾਡੀ ਜੋ ਖੋਪੜੀ ਹੈ, ਸਾਡਾ ਜੋ ਮਸਤਿਸ਼ਕ ਹੈ, ਇਹ ਬਜਰ ਵਰਗਾ ਹੈ, ਪੱਥਰ ਵਰਗਾ। ਇੱਥੇ ਜੋ ਕਪਾਟ ਹੈ, ਦਸਮ ਦਵਾਰ ਹੈ, ਉਹਦਾ ਖੁੱਲ ਜਾਂਦਾ ਹੈ। ਮਿਟ ਗਈ ਰੈਣ ਅੰਧੇਰੀ ਮੱਸਿਆ, ਘਰ ਸੱਚ ਹੋਇਆ ਪ੍ਰਕਾਸ਼। ਜਿਨ੍ਹਾਂ ਨੇ ਅੰਮ੍ਰਿਤ ਚੱਖ ਲਿਆ ਬਾਣੀ ਦਾ, ਉਹਨਾਂ ਦਾ ਕੀ ਹੁੰਦਾ? ਮਿਟ ਗਈ ਰੈਣ ਅੰਧੇਰੀ ਮੱਸਿਆ। ਮੱਸਿਆ ਜਿੱਦਾਂ ਕਾਲੀ ਰਾਤ ਹੁੰਦੀ ਹੈ, ਸਾਡੇ ਅੰਦਰ ਜੋ ਅੰਧੇਰਾ ਹੈ, ਜਿਸ ਨੇ ਬਾਣੀ ਦਾ ਅੰਮ੍ਰਿਤ ਚੱਖ ਲਿਆ, ਉਹਨਾਂ ਦਾ ਅੰਧੇਰਾ ਮਿਟ ਗਿਆ, ਉਹਨਾਂ ਦਾ ਬਜਰ ਕਪਾਟ ਖੁੱਲ ਗਿਆ। ਘਰ ਸੱਚ ਹੋਇਆ ਪ੍ਰਕਾਸ਼। ਘਰ ਸੱਚ ਦਸਮ ਦਵਾਰੀ ਥਿਰ ਘਰ, ਫਿਰ ਉੱਥੇ ਪ੍ਰਕਾਸ਼ ਹੋ ਜਾਂਦਾ ਹੈ। ਹੋਏਗਾ ਉਦੋਂ ਜਿਨ ਬੜਾ ਅੰਮ੍ਰਿਤ ਵਸਿਆ, ਜਿਨ੍ਹਾਂ ਨੂੰ ਅੰਮ੍ਰਿਤ ਪਿਆਸ, ਜਿਨ੍ਹਾਂ ਨੂੰ ਇਸ ਦੀ ਪਿਆਸ ਹੈ ਉਹਨਾਂ ਦੇ ਨਾਲ, ਬਾਕੀਆਂ ਨਾਲ ਨਹੀਂ। ਆਤਮਾ ਨੇ ਪਰਮਾਤਮਾ ਨੂੰ ਮਿਲ ਕੇ ਆਪਣਾ ਹਾਲ ਦੱਸਿਆ, ਕਿਉਂ ਬੈਠਾ ਰਿਓ ਪੁਰਖ ਅਬਿਨਾਸ਼। ਜਿਸ ਵੇਲੇ ਉਹ ਫਿਰ ਪ੍ਰਕਾਸ਼ ਹੁੰਦਾ ਹੈ, ਫਿਰ ਆਤਮਾ ਪਰਮਾਤਮਾ ਨੂੰ ਆਖਦੀ ਆ, ਆਤਮਾ ਨੇ ਪਰਮਾਤਮਾ ਨੂੰ ਮਿਲ ਕੇ ਆਪਣਾ ਹਾਲ ਦੱਸਿਆ, ਕਿਉਂ ਬੈਠਾ ਰਿਓ ਪੁਰਖ ਅਬਿਨਾਸ਼, ਮੈਨੂੰ ਵਾਸਨਾ ਜਗਤ ਗਰਸਿਆ, ਕੂੜੀ ਕਿਰਿਆ ਉਸੇ ਦੇ ਸਾਥ। ਤੂੰ ਇਹ ਦਾਤ ਮੈਨੂੰ ਪਹਿਲਾਂ ਕਿਉਂ ਨਹੀਂ ਦਿੱਤੀ? ਤੂੰ ਕਿਉਂ ਚੁੱਪ ਕਰਕੇ ਬੈਠਾ ਰਿਹਾ? ਜਦ ਤੱਕ ਤੇਰਾ ਇਹ ਮੈਂ ਅੰਮ੍ਰਿਤ ਨਹੀਂ ਪੀਤਾ, ਮੈਨੂੰ ਵਾਸਨਾ ਜਗਤ ਗਰਸਿਆ, ਕੂੜੀ ਕਿਰਿਆ ਉਸੇ ਦੇ ਸਾਥ। ਜੋ ਕੂੜ ਹੈ ਉਹ ਨਾਲ ਰਲਿਆ ਹੋਇਆ ਸੀਗਾ। ਜਦ ਤੱਕ ਮੈਂ ਤੇਰਾ ਅੰਮ੍ਰਿਤ ਨਹੀਂ ਪੀਤਾ ਸੀ, ਮੈਨੂੰ ਗਰਸ ਲਿਆ ਜਗਤ ਦੀਆਂ ਕਿਰਿਆਵਾਂ ਨੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਜਿਸ ਜਨ ਇੱਥੇ ਆਪਣੇ ਦਰਸ ਦਾ ਲੇਖੇ ਲੱਗੇ ਸਵਾਸ ਸਵਾਸ। ਜਿਸ ਜਨ ਇੱਥੇ ਆਪਣੇ ਦਰਸ ਦਾ ਲੇਖੇ ਲੱਗੇ ਸਵਾਸ ਸਵਾਸ, ਅੰਮ੍ਰਿਤ ਕਹੇ ਹੋਈ ਸਾਚੀ ਬਰਖਾ, ਬਾਣੀ ਅੰਮ੍ਰਿਤ ਨਜ਼ਰੀ ਆਈ ਆ। ਤੇ ਤੋਂ ਪਰੇ ਹੋਰ ਸੱਚੇ ਪਾਤਸ਼ਾਹ ਸਾਨੂੰ ਕਿੱਦਾਂ ਸਮਝਾ ਦੇਣਾ ਕਿ ਉਹਦਾ ਅੰਮ੍ਰਿਤ ਕੀ ਹੈ? ਅਸੀਂ ਤੇ ਲੋਕਾਂ ਅੱਗੇ ਦਾਤ ਲੈ ਖੜੇ ਹੋ ਜਾਂਦੇ, ਉਂਗਲ ਨੂੰ ਡੋਬ ਕੇ ਉਹ ਦੇ ਦਿੰਦਾ ਹੈ, ਅੰਮ੍ਰਿਤ ਪੀ ਲਿਆ। ਇਹ ਅਸਲੀ ਅੰਮ੍ਰਿਤ ਹੈ ਜੋ ਸੱਚੇ ਪਾਤਸ਼ਾਹ ਸਾਨੂੰ ਬਾਣੀ ਦੁਆਰਾ ਤਲਕੀਨ ਕਰਦੇ ਹਨ, ਸਾਨੂੰ ਸਮਝਾਉਂਦੇ ਹਨ।
ਅੰਮ੍ਰਿਤ ਕਹੇ ਹੋਈ ਸਾਚੀ ਬਰਖਾ, ਬਾਣੀ ਅੰਮ੍ਰਿਤ ਨਜ਼ਰੀ ਆਈਆ। ਨਾ ਹਰਖ ਸੋਗ ਰਿਹਾ, ਪਾਇਆ ਸੱਚਾ ਦਰਸਾ, ਦੀਦ ਈਦ ਚੰਦ ਰੁਸ਼ਨਾਈਆ। ਜਿਹਨੇ ਇਸ ਬਾਣੀ ਦਾ ਅੰਮ੍ਰਿਤ ਚੱਖ ਲਿਆ, ਸਾਹਿਬ ਕਹਿੰਦੇ ਹਨ ਨਾ ਹਰਖ ਸੋਗ ਰਿਹਾ, ਪਾਇਆ ਸੱਚਾ ਦਰਸਾ। ਸੱਚਾ ਦਰਸ ਉਸ ਦੀ ਜੋ ਜੋਤ ਹੈ, ਉਹਦਾ ਜੋ ਪ੍ਰਕਾਸ਼ ਹੈ, ਫਿਰ ਉਸ ਦਾ ਦਰਸ ਹੋ ਜਾਂਦਾ ਹੈ। ਦੀਦ ਈਦ ਚੰਦ ਰੁਸ਼ਨਾਈਆ, ਦੀਦ ਦੇਖਣਾ, ਈਦ ਜੋ ਈਦ ਦਾ ਚੰਦ ਹੁੰਦਾ ਹੈ। ਕਿਤਨੀ ਬੇਤਾਬੀ ਦੇ ਬੇਤਾਬੀ ਦੇ ਨਾਲ ਮੁਸਲਮਾਨ ਉਸ ਈਦ ਦੇ ਚੰਦ ਦਾ ਦੀਦਾਰ ਕਰਨ ਨੂੰ ਬੈਠੇ ਹੁੰਦੇ ਹਨ। ਦੀਦ ਈਦ ਚੰਦ ਰੁਸ਼ਨਾਈਆ, ਜੀਵਨ ਵਿੱਚ ਜ਼ਿੰਦਗੀ ਦਾ ਨਾਮ ਲੈਣ ਦਾ ਪਹਿਲਾ ਪਰਚਾ। ਕੋਈ ਗੁਰਮੁਖ, ਸਾਹਿਬ ਕੀ ਕਹਿੰਦੇ ਨੇ ਅੱਗੇ, ਕੋਈ ਗੁਰਮੁਖ ਵਿਰਲਾ ਮੁਸ਼ਕਲ ਹੱਲ ਕਰਾਈਆ। ਸਾਰੇ ਨਹੀਂ, ਵਿਰਲਾ। ਇਹ ਕੰਡੀਸ਼ਨ ਆ ਸੱਚੇ ਪਾਤਸ਼ਾਹ ਨੇ। ਤੇ ਆਪਾਂ ਇਦਾਂ ਦੇ ਵਿਰਲੇ ਕਿਉਂ ਨਹੀਂ ਬਣਨਾ ਚਾਹੁੰਦੇ? ਜੀਵਨ ਵਿੱਚ ਜ਼ਿੰਦਗੀ ਦਾ ਨਾਮ ਲੈਣ ਦਾ ਪਹਿਲਾ ਪਰਚਾ, ਪਹਿਲਾ ਪਰਚਾ ਹੀ ਆਹ ਆ ਕਿ ਉਹਦੇ ਨਾਮ ਦੇ ਧਾਰਨੀ ਹੋ ਜਾਓ, ਉਹਦੇ ਨਾਮ ਦਾ ਅੰਮ੍ਰਿਤ ਚੱਖ ਲਈਏ ਆਪਾਂ। ਕੋਈ ਗੁਰਮੁਖ ਵਿਰਲਾ ਮੁਸ਼ਕਲ ਹੱਲ ਕਰਾਈਆ। ਸ਼ਾਸਤਰ ਸਿਮਰਤ ਕਰਦੇ ਚਰਚਾ, ਅੱਖਰਾਂ ਵਾਲੀ ਦੱਸਣ ਪੜਾਈਆ। ਉਹ ਸ਼ਾਸਤਰ ਸਿਮਰਤ ਤੇ ਪੜ੍ਹਾਈ ਦੱਸ ਦਿੰਦੇ ਆ, ਫਿਰ ਮੰਨਣਾ ਤੇ ਆਪਾਂ ਜੇ ਜੇ ਨਹੀਂ ਮੰਨਾਂਗੇ, ਉਸ ਰਾਹ ਤੇ ਨਹੀਂ ਚੱਲਾਂਗੇ। ਸੱਚੇ ਪਾਤਸ਼ਾਹ ਨੇ ਜੋ ਭਾਸ਼ਣ ਦਿੱਤਾ, ਮੈਂ ਆਮ ਗੱਲ ਕਰਦਾ ਹਾਂ ਭਾਸ਼ਣ ਦੀ, ਕਿਉਂਕਿ ਮੈਂ ਉੱਥੇ ਬੈਠਾ ਬੜੇ ਗੌਰ ਨਾਲ ਸੁਣਦਾ ਪਿਆ ਸੀ। ਮਹਾਰਾਜ ਜੀ ਕਹਿੰਦੇ, ਜਿਹੜਾ ਲਿਖਤੀ ਕਾਰਵਾਈ ਨੂੰ ਝੂਠ ਮੰਨਦਾ ਹੈ, ਉਹ ਮੇਰੇ ਮੱਥੇ ਨਾ ਲੱਗੇ, ਮੈਂ ਉਸਦੇ ਮੱਥੇ ਨਹੀਂ ਲੱਗਣਾ ਚਾਹੁੰਦਾ, ਉੱਠ ਕੇ ਦਰਬਾਰ ਚੋਂ ਬਾਹਰ ਜਾ ਸਕਦਾ ਹੈ। ਜੇ ਅਸੀਂ ਉਹਦਾ ਹੁਕਮ ਨਹੀਂ ਮੰਨਾਂਗੇ, ਜੇ ਉੱਥੇ ਕਰੇ ਦਰਬਾਰ 'ਚ ਕੀ ਸੱਚਖੰਡ ਸਾਡੇ ਮੱਥੇ ਲੱਗੇਗਾ? ਜੇ ਅਸੀਂ ਉਹਦਾ ਹੁਕਮ ਨਹੀਂ ਮੰਨਾਂਗੇ ਤੇ ਸ਼ਾਸਤਰ ਸਿਮਰਤ ਕਰਦੇ ਚਰਚਾ, ਅੱਖਰਾਂ ਵਾਲੀ ਦੱਸਣ ਪੜ੍ਹਾਈ ਆ। ਉਹ ਗੁਰਮੁਖੋ ਬਿਨ ਸਤਿਗੁਰ ਪੂਰੇ, ਕੋਈ ਨਹੀਂ ਬਚਦਾ ਖਰਚਾ। ਸਾਚੀ ਵਸਤ ਨਾਮ ਅਮੋਲਕ, ਗੰਢ ਨਾ ਕੋਈ ਬੰਧਾ ਬੰਧਾਈ ਆ। ਇਸ ਪੰਕਤੀ ਨੂੰ ਫਿਰ ਧਿਆਨ ਨਾਲ ਸੁਣੋ। ਉਹ ਗੁਰਮੁਖੋ ਬਿਨ ਸਤਿਗੁਰ ਪੂਰੇ, ਕੋਈ ਨਹੀਂ ਬਚਦਾ ਖਰਚਾ। ਕਿਹੜਾ ਖਰਚਾ? ਇਹ ਸਾਡੀ ਆਤਮਾ ਦਾ ਸੁਆਮੀ ਹੈ, ਪਿਤਾ ਹੈ। ਸੰਸਾਰ ਦੇ ਬੱਚੇ ਹੁੰਦੇ ਆ, ਉਹਨਾਂ ਦਾ ਖਰਚਾ ਉਹਨਾਂ ਦੇ ਮਾਪਿਓ ਬੰਨ੍ਹਦੇ ਆ ਵੀ ਤੈਨੂੰ ਇੰਨਾ ਖਰਚਾ ਦਿੱਤਾ, ਤੂੰ ਇੰਨਾ ਆਪਣਾ ਮਹੀਨਾ ਚਲਾਉਣਾ ਹੈ।
ਇਹ ਸੱਚਖੰਡ ਜਾਣ ਦਾ ਖਰਚਾ ਹੈ। ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਉਹ ਗੁਰਮੁਖੋ ਬਿਨ ਸਤਿਗੁਰ ਪੂਰੇ ਕੋਈ ਨਹੀਂ ਬਝਦਾ ਖਰਚਾ, ਸਾਚੀ ਵਸਤ ਨਾਮ ਅਮੋਲਕ ਗੰਢ ਨਾ ਕੋਈ ਬੰਧਾਈਆ। ਹੋਰ ਕੋਈ ਵੀ ਇਹ ਨਾਮ ਦੀ ਵਸਤ ਨਹੀਂ ਦੇ ਸਕਦਾ, ਇਹਦੀ ਗੰਢ ਬੰਨ੍ਹ ਕੇ ਸਾਨੂੰ ਨਹੀਂ ਦੇ ਸਕਦਾ ਸਿਵਾਏ ਉਸ ਨਿਰਗੁਣ ਨਿਰਾਕਾਰ ਤੋਂ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਅੰਮ੍ਰਿਤ ਦੀ ਧਾਰ ਨਿੱਝਰ ਦਾ ਪਿਆਰ ਇੱਕੋ ਰਸ ਵਖਾਈਆ। ਜਿਹੜਾ ਇਸ ਨੂੰ ਚੱਖਦਾ ਹੈ, ਸਾਹਿਬ ਕਹਿੰਦੇ ਹਨ ਅੰਮ੍ਰਿਤ ਦੀ ਧਾਰ ਨਿੱਝਰ ਦਾ ਪਿਆਰ ਸਾਡੇ ਅੰਦਰ, ਬਾਹਰ ਨਹੀਂ, ਨਿੱਝਰ ਦਾ ਪਿਆਰ ਇੱਕੋ ਰਸ ਵਿਖਾਈਆ। ਫਿਰ ਜੋ ਬਾਣੀ ਪੜ੍ਹ ਕੇ ਆਨੰਦ ਆਉਂਦਾ ਹੈ, ਉਹੀ ਆਨੰਦ ਫਿਰ ਜੀ ਪ੍ਰਾਣੀ ਦੇ ਅੰਦਰ ਚੱਲ ਪੈਂਦਾ ਹੈ। ਅੰਮ੍ਰਿਤ ਕਹੇ ਮੇਰੀ ਵਰਖਾ ਅਪਾਰ, ਅਪਰੰਪਰ ਰਿਆ ਵਸਾਈਆ। ਇਹ ਅਪਰੰਪਰ ਨੇ ਵਰਖਾ ਬਰਸਾਈ, ਸਾਨੂੰ ਚੌਵੀ ਗ੍ਰੰਥਾਂ ਦਾ ਇੱਕ ਅਨਮੋਲ ਖਜ਼ਾਨਾ ਦੇ ਦਿੱਤਾ। ਜਿਨ੍ਹਾਂ ਉੱਤੇ ਮੇਰੀ ਬੂੰਦ ਡਿੱਗ ਪਈ ਇੱਕ ਵਾਰ, ਉਹ ਵਾਰਤਾ ਪਿਛਲੀ ਗਏ ਭੁਲਾਈਆ। ਜਿਨ੍ਹਾਂ ਉੱਤੇ ਮੇਰੀ ਬੂੰਦ ਡਿੱਗ ਗਈ ਇੱਕ ਵਾਰ, ਉਹ ਵਾਰਤਾ ਪਿਛਲੀ ਗਏ ਭੁਲਾਈਆ। ਹੁਣ ਅਸੀਂ ਪਿਛਲੀਆਂ ਵਾਰਤਾ ਨੂੰ ਲੈ ਕੇ ਚੱਲਣਾ ਹੈ ਕਿ ਇੱਕ ਬੂੰਦ ਆਪਣੇ ਸਿੱਟ ਕੇ ਆਪਣਾ ਜੀਵਨ ਦਾ ਅਸੀਂ ਉਧਾਰ ਕਰਨਾ ਹੈ। ਇਹ ਵੀ ਹੁਣ ਸਾਡੇ ਉੱਤੇ ਹੈ। ਸੱਚੇ ਪਾਤਸ਼ਾਹ ਉੱਤੇ ਜੋ ਆਖਿਆ, ਕੋਈ ਗੁਰਮੁਖ ਵਿਰਲਾ ਮੁਸ਼ਕਿਲ ਹੱਲ ਕਰਾਈਆ, ਇਹ ਵਿਰਲੇ ਗੁਰਮੁਖਾਂ ਦੀ ਗੱਲ ਹੈ। ਖਜ਼ਾਨਾ ਮਿਲ ਗਿਆ, ਇਸ ਨੂੰ ਅਸੀਂ ਹੁਣ ਕਿਸ ਤਰ੍ਹਾਂ ਖਰਚ ਕਰਦੇ ਹਾਂ। ਉਹਨਾਂ ਦੀ ਮੰਜ਼ਿਲ ਮੁੱਕ ਗਈ ਦੁਸ਼ਵਾਰ, ਔਖੀ ਘਾਟੀ ਚਰਨਾਂ ਹੇਠ ਦਬਾਈਆ। ਜਿਨ੍ਹਾਂ ਨੇ ਅੰਮ੍ਰਿਤ ਪੀਤਾ ਉਹਨਾਂ ਦੀ ਔਖੀ ਘਾਟੀ ਕਿਹੜੀ ਹੈ? ਲੱਖ ਚੁਰਾਸੀ ਦਾ ਜੋ ਸਮੁੰਦਰ ਹੈ, ਇਹ ਗੇੜ ਹੈ, ਇਹੀ ਔਖੀ ਘਾਟੀ ਹੈ। ਉਹਨਾਂ ਦੀ ਮੰਜ਼ਿਲ ਮੁੱਕ ਗਈ ਦੁਸ਼ਵਾਰ, ਔਖੀ ਘਾਟੀ ਚਰਨਾਂ ਹੇਠ ਦਬਾਈਆ। ਘਰ ਸੱਜਣ ਸੁਆਮੀ ਠਾਕਰ, ਸ਼ਬਦ ਗੁਰੂ ਮਿਲ ਗਿਆ ਯਾਰ। ਕਿੱਥੇ ਮਿਲਦਾ ਹੈ? ਅਸੀਂ ਬਾਹਰੋਂ ਲੱਭਦੇ ਹਾਂ, ਇੱਥੇ ਬਹਿ ਕੇ ਗੱਲ ਕਰਨ ਵਾਲੀ ਤੇ ਨਹੀਂ। ਚਲੋ ਸੰਗਤ ਹੋਈ, ਇੱਕ ਬੀਬੀ ਕਿਸੇ ਸਿੱਖ ਨੂੰ ਕਹਿ ਰਹੀ ਆ ਇਹ ਸਤਿਗੁਰੂ ਹੈ, ਸ਼ਬਦ ਸੁੱਤ ਹੈ। ਪੰਜ ਤੱਤ ਨਹੀਂ ਹੁੰਦੇ। ਸੱਚੇ ਪਾਤਸ਼ਾਹ ਬਣ ਕੇ ਸਮਝਾਉਂਦੇ ਹਨ, ਸਮਝਾਉਂਦੇ ਹਨ, ਘਰ ਸੱਜਣ ਸੁਆਮੀ ਠਾਕਰ ਸ਼ਬਦ ਗੁਰੂ ਮਿਲ ਗਿਆ ਯਾਰ, ਯਾਰਾਨਾ ਸਾਚਾ ਲਏ ਲਗਾਈਆ। ਸਾਨੂੰ ਉਸ ਦਾ ਯਾਰਾਨਾ ਚਾਹੀਦਾ ਜਿਸ ਦਾ ਯਾਰਾਨਾ ਸਾਚਾ ਹੈ, ਜਿਸ ਦੇ ਯਾਰਾਨੇ ਕੋਈ ਲਾਲਚ ਨਹੀਂ ਹੈ, ਕੋਈ ਫਰੇਬ ਨਹੀਂ ਹੈ, ਕੋਈ ਠੱਗੀ ਨਹੀਂ ਹੈ। ਉਸ ਯਾਰ ਨਾਲ ਯਾਰਾਨਾ ਲਾਵਾਂਗੇ ਤਾਂ ਫਿਰ ਤੇ ਅਸੀਂ ਸਮਝਾਂਗੇ ਕਿ ਅਸੀਂ ਉਹਦੇ ਚਰਨਾਂ 'ਚ ਆਏ ਤੇ ਆ ਕੇ ਅਸੀਂ ਆਪਣਾ ਘਰ ਸਵਾਰ ਲਿਆ। ਜੇ ਉਹਦਾ ਹੁਕਮ ਨਾ ਮੰਨਿਆ, ਆਏ ਤੇ ਚਲੇ ਗਏ, ਉਸੇ ਤਰ੍ਹਾਂ ਰਹਿ ਜਾਵਾਂਗੇ।
ਅੰਦਰ ਦਾ ਖੋਜੀ ਪ੍ਰੇਮ ਦਾ ਚੋਜੀ, ਵੇਖਣ ਹਾਰਾ ਨੌ ਦੁਆਰੇ ਤੋਂ ਬਾਹਰ। ਅਸੀਂ ਨੌ ਦੁਆਰੇ 'ਚ ਫਸੇ ਬੈਠੇ ਹਾਂ, ਲੇਕਿਨ ਉਹ ਨੌ ਦੁਆਰੇ ਤੋਂ ਬਾਹਰ ਜੋ ਵੇਖਣ ਵਾਲਾ ਹੈ, ਅੰਦਰ ਦਾ ਖੋਜੀ ਪ੍ਰੇਮ ਦਾ ਚੋਜੀ, ਵੇਖਣ ਹਾਰਾ ਨੌ ਦੁਆਰੇ ਤੋਂ ਬਾਹਰ। ਸ਼ਾਹ ਰਗ ਤੋਂ ਉੱਤੇ ਭਗਤ ਉਠਾਏ ਸੁੱਤੇ। ਸ਼ਾਹ ਰਗ, ਇਹ ਜੋ ਸਾਡਾ ਕੰਠ ਹੈ, ਇਸ ਤੋਂ ਉੱਤੇ ਸਾਡੀ ਦਸਮ ਦੁਆਰੀ ਹੈ। ਇਹਦਾ ਕੋਈ ਕੋਈ ਅਰਥ ਕਰਦਾ, ਕੋਈ ਕੋਈ ਅਰਥ ਕਰਦਾ ਹੈ, ਟੇਢੇ ਮੇਢੇ ਘੁਮਾਈ ਜਾਂਦਾ। ਸਿੱਧੀਆਂ ਗੱਲਾਂ, ਸਿੱਧੀ ਬਾਣੀ ਸਾਡੇ ਕੰਠ ਤੋਂ ਉੱਤੇ ਜਾ ਕੇ ਸਾਡਾ ਦਸਮ ਦੁਆਰ ਹੈ। ਆਪਾਂ ਸਵਾਸ ਲੈਂਦੇ ਨਾਸਕਾ ਤੋਂ, ਸਾਡੇ ਉੱਪਰ ਸਵਾਸ ਚੜ੍ਹਦਾ ਹੈ, ਉਹ ਤੋਂ ਉੱਪਰ ਕੌਣ ਹੈ? ਸ਼ਾਹ ਰਗ ਤੋਂ ਉੱਤੇ। ਆਮ ਇੱਕ ਪਿੰਡਾਂ ਦੀ ਕਾਸੀ ਨਾਲ ਲੜ ਪੈਣਾ, ਉਹਨੂੰ ਕਹਿਣਾ ਤੇਰੇ ਮੈਂ ਰਗਾਂ ਮਲ ਦੂੰਗਾ। ਆ ਰਗਾਂ ਧੌਣ ਤੇ ਮਾੜਾ ਅੰਗੂਠਾ ਤੋਂ ਤੇ ਰਗਾਂ ਮਲੀਆਂ ਗਈਆਂ ਤੇ ਬੰਦਾ ਗਿਆ। ਸ਼ਾਹ ਰਗ ਤੋਂ ਉੱਤੇ ਭਗਤ ਉਠਾਏ ਸੁੱਤੇ। ਉਹ ਕਿੱਥੇ ਹੈ? ਸਾਡੀ ਦਸਮ ਦੁਆਰੀ। ਸੁੱਤੇ ਭਗਤ ਨੂੰ ਉਠਾਉਣਾ ਭਾਵ ਇੱਕ ਲੇਖ ਹੈ ਕਿ ਮੁਸਲਮਾਨ ਕਹਿੰਦੇ ਹਨ ਕਿ ਅਸੀਂ ਆਪਣਾ ਆਪਣੀ ਕੌਮ ਨੂੰ ਕਬਰਾਂ ਤਾਂ ਦੱਬਦੇ ਹਾਂ, ਜਿਸ ਵੇਲੇ ਪਰਮਾਤਮਾ ਨੇ ਆਪਣੀ ਖੇਡ ਕੀਤੀ ਤੇ ਕਬਰਾਂ 'ਚੋਂ ਮੁਰਦੇ ਉੱਠ ਜਾਣਗੇ, ਇਹ ਜੋ ਜਿਤਨੇ ਦਫਨਾਏ ਹੋਏ ਮੁਸਲਮਾਨ ਉੱਠ ਜਾਣਗੇ, ਕਬਰਾਂ 'ਚੋਂ ਬਾਹਰ ਆ ਜਾਣਗੇ। ਨਹੀਂ, ਸੱਚੇ ਪਾਤਸ਼ਾਹ ਕਹਿੰਦੀ ਆ ਜਿਹੜਾ ਕਿ ਉਸ ਪਰਮਾਤਮਾ ਦੇ ਹੁਕਮ ਨੂੰ ਭੁੱਲ ਗਿਆ, ਉਹ ਮਰ ਗਿਆ, ਕਬਰ ਹੈ। ਜਿਹਨੇ ਆਪਣੇ ਅੰਦਰੋਂ ਪਰਮਾਤਮਾ ਨੂੰ ਪਾਉਣ ਦਾ ਯਤਨ ਕੀਤਾ, ਉੱਠਿਆ, ਉਹ ਕਬਰ ਤੋਂ ਬਾਹਰ ਆ ਗਿਆ। ਸ਼ਾਹ ਰਗ ਤੋਂ ਉੱਤੇ ਭਗਤ ਉਠਾਏ ਸੁੱਤੇ, ਜਿਨ੍ਹਾਂ ਦੇ ਅੰਮ੍ਰਿਤ ਚੋਏ ਮੁਖੇ। ਅਸੀਂ ਬਾਣੀ ਪੜ੍ਹਨਾ ਨਹੀਂ ਚਾਹੁੰਦੇ, ਕਹਿੰਦੇ ਕੀ ਲੋੜ ਹੈ ਇਹਦੀ? ਕੋਈ ਕਹਿੰਦਾ ਪਹਿਲੇ ਪੰਜ ਗ੍ਰੰਥ ਨਾ ਪੜ੍ਹੋ, ਫੇਰ ਚੱਲ ਵੀ ਪਹਿਲੇ ਅੱਠ ਨਾ ਪੜ੍ਹੋ। ਕਿਉਂ ਨਾ ਪੜ੍ਹੋ? ਇਹ ਤੇ ਅੰਮ੍ਰਿਤ ਹੈ, ਸਾਡੀ ਉਹ ਪਹਿਲੀ ਜਮਾਤ ਹੈ, ਸਾਡਾ ਬੇਸ ਹੈ ਪਹਿਲੇ ਗ੍ਰੰਥ। ਸਾਨੂੰ ਪਤਾ ਚੱਲਦਾ ਹੈ ਸਾਡੀ ਖੇਡ ਕੀ ਹੈ, ਮਹਾਰਾਜ ਸ਼ੇਰ ਸਿੰਘ ਨੇ ਕਿਸ ਤਰ੍ਹਾਂ ਖੇਡ ਕੀਤੀ, ਕਿੱਦਾਂ ਪਿੰਡ 'ਚ ਉਸਨੇ ਆ ਕੇ ਖੇਡ ਕੀਤੀ, ਕੀ ਉਹਨੇ ਚੋਜ ਕੀਤੇ। ਕਹਿੰਦੇ ਨਾ ਪੜ੍ਹੋ, ਕਿਉਂ ਨਾ ਪੜ੍ਹੀਏ? ਅਸੀਂ ਤੁਹਾਡੇ ਅਧੀਨ ਆ ਕਿ ਉਸ ਚੋਜੀ ਪ੍ਰੀਤਮ ਜੋ ਸਾਡੇ ਅੰਦਰ ਬੈਠਾ ਸੀ ਉਹਦੇ ਅਧੀਨ ਹੋਣਾ ਹੈ। ਜਿਨ੍ਹਾਂ ਦੇ ਅੰਮ੍ਰਿਤ ਚੋਏ ਮੁਖੇ, ਤ੍ਰਿਸ਼ਨਾ ਜਗ ਮਿਟਾਈਆ, ਉਹ ਸੰਤ ਸੁਹੇਲੇ ਗੁਰਮੁਖ ਹੋ ਗਏ ਸੁੱਚੇ। ਹੁਣ ਆਪਾਂ ਸੁੱਚੇ ਹੋਣਾ ਹੈ ਤੇ ਸਾਨੂੰ ਇਸ ਅੰਮ੍ਰਿਤ ਦੀ ਓਟ ਲੈਣੀ ਪਏਗੀ। ਜੇ ਝੂਠੇ ਰਹਿਣਾ ਹੈ ਉਹ ਫਿਰ ਸਾਡਾ ਆਪਣਾ ਡਰਨਾ ਹੈ। ਉਹ ਸੰਤ ਸੁਹੇਲੇ ਗੁਰਮੁਖ ਹੋ ਗਏ ਸੁੱਚੇ, ਉਹਨਾਂ ਦੇ ਅੰਦਰ ਦੂਈ ਦਵੈਤ ਕੂੜ ਕੁਟਿਆਰ ਨਹੀਂ ਰਹਿੰਦੇ ਗੁੱਸੇ। ਫਿਰ ਜੋ ਕੂੜ ਕਰਿਆ ਕੁਟਿਆਰ ਸਾਡੇ ਅੰਦਰ ਹਨ, ਉਹ ਗੁੱਸੇ ਨਹੀਂ ਰਹਿੰਦੇ। ਗੁੱਸੇ ਹੋਣਗੇ ਤੇ ਸਾਨੂੰ ਤੰਗ ਕਰਨਗੇ।
ਇਹ ਅੰਦਰ ਹੀ ਹੁੰਦੇ ਆ। ਜਿਸ ਵੇਲੇ ਅਸੀਂ ਉਹਦਾ ਨਾਮ ਸਿਮਰਦੇ ਆ, ਫਿਰ ਇਹ ਸਾਡੇ ਉੱਤੇ ਹਾਵੀ ਨਹੀਂ ਹੁੰਦੇ। ਇੱਕ ਗੁਰੂ ਗ੍ਰੰਥ ਸਾਹਿਬ ਸ਼ਬਦ ਆਉਂਦਾ ਹੈ ਜੋ ਸਾਡੇ ਪੰਜ ਵਿਕਾਰ ਹਨ। ਜਿਸ ਵੇਲੇ ਅਸੀਂ ਪਰਮਾਤਮਾ ਦਾ ਨਾਮ ਸਿਮਰਦੇ, ਫਿਰ ਇਹ ਸਾਡੀਆਂ ਸਖੀਆਂ ਬਣ ਜਾਂਦੇ ਹਨ। ਸਾਹਿਬ ਕਹਿੰਦੇ ਹਨ, ਉਹਨਾਂ ਦੇ ਅੰਦਰ ਦੂਈ ਦਵੈਤ ਕੂੜ ਕੁਟਿਆਰ, ਨਹੀਂ ਰਹਿੰਦੇ ਗੁੱਸੇ। ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਆਪਾਂ ਇੱਥੇ ਸਮਾਗਮ ਕਰਦੇ ਆ, ਜਿਹੜੇ ਬਾਣੀ ਪੜ੍ਹਦੇ ਆ, ਬਾਰ-ਬਾਰ ਬਾਣੀ ਉਹਨਾਂ ਦੂਈ ਦਵੈਤ ਦੁਤੀਆ ਭਾਉ। ਇਹਦੇ ਉੱਤੇ ਇੱਕ ਵਿਚਾਰ ਤੇ ਕਰੋ, ਹੈ ਕੀ ਦੂਈ ਦਵੈਤ ਦੁਤੀਆ ਭਾਉ ਹੈ ਕੀ? ਕਿ ਸਿਰਫ ਲੰਗਰ ਛਕ ਲਿਆ। ਹਰ ਸੰਗਤ ਜੀ, ਇਹ ਜੋ ਲੰਗਰ ਹੈ ਬਾਣੀ ਦਾ ਲੰਗਰ ਹੈ। ਇੱਕ ਗੁਰਦੁਆਰੇ ਦੇ ਬਾਹਰ ਗੁਰਦੁਆਰਾ ਬਣਦਾ ਚੰਡੀਗੜ੍ਹ ਲਾਗੇ, ਉਹਨਾਂ ਉੱਤੇ ਵੱਡਾ ਸਾਰਾ ਲਿਖ ਕੇ ਬੈਨਰ ਲਾਇਆ ਹੋਇਆ ਹੈ ਆਪਣੇ ਕਿ ਕਾਰ ਸੇਵਾ ਦਾ ਲੰਗਰ, ਚਾਹੇ ਉਹ ਹੱਥੀਂ ਸੇਵਾ ਕਰੋ। ਇਹ ਜੋ ਲੰਗਰ ਹੈ ਬਾਣੀ ਦਾ, ਉਹਨਾਂ ਦੇ ਅੰਦਰ ਦੂਈ ਦਵੈਤ ਕੂੜ ਕੁਟਿਆਰ, ਨਹੀਂ ਰਹਿੰਦੇ ਗੁੱਸੇ, ਇੱਕੋ ਸਾਹਿਬ ਸਤਿਗੁਰ ਸੱਚ ਸੁਝੇ। ਉਹਨਾਂ ਦੇ ਅੰਦਰ ਇੱਕ ਜੋ ਸਾਹਿਬ ਸਤਿਗੁਰ ਹੈ ਸੱਚ ਸੁਝੇ, ਉਹਦੀ ਫਿਰ ਉਹ ਗੱਲ ਕਰਦਾ ਹੈ, ਉਰੇ ਪਰੇ ਉਹ ਨਹੀਂ ਜਾਂਦਾ। ਅਗਲੇ ਪਿਛਲੇ ਪੈਂਡੇ ਮੁੱਕੇ, ਕਿਹੜੇ ਲੱਖ ਚੁਰਾਸੀ ਦੇ ਜੋ ਜੀਵ ਪ੍ਰਾਣੀ ਦੁਨੀਆ 'ਚ ਭੌਂਦਾ ਫਿਰਦਾ ਹੈ। ਜੋ ਅੰਮ੍ਰਿਤ ਚੱਖ ਅੰਮ੍ਰਿਤ ਰਸ ਪਾਈਆ, ਜਿਨ੍ਹਾਂ ਨੇ ਇਸ ਅੰਮ੍ਰਿਤ ਨੂੰ ਚੱਖ ਲਿਆ, ਰਸ ਪਾ ਲਿਆ, ਉਹਨਾਂ ਸੱਚੇ ਪਾਤਸ਼ਾਹ ਕਹਿੰਦੇ ਆ ਮੈਂ ਉਹਨਾਂ ਦਾ ਬੇੜਾ ਪਾਰ ਕਰ ਦਿੰਦਾ ਵਾਂ, ਉਹਨਾਂ ਨੂੰ ਅੰਦਰ ਮੈਂ ਆਨੰਦ ਦਿੰਦਾ ਵਾਂ। ਤਾਂ ਜਿਹੜੇ ਕਹਿੰਦੇ ਬਾਣੀ ਪੜ੍ਹਨ ਦੀ ਲੋੜ ਨਹੀਂ ਹੈ, ਤੁਸੀਂ ਆਪੇ ਹਿਸਾਬ ਲਾ ਲਓ ਕਿ ਸਾਡਾ ਬਣੂਗਾ ਕੀ। ਜਿਹੜਾ ਆਨੰਦ ਲੈਣਾ ਚਾਹੁੰਦਾ ਹੈ ਉਹ ਆਨੰਦ ਲੈਂਦਾ ਹੈ, ਪੜ੍ਹਦਾ ਹੈ, ਗਾਉਂਦਾ ਹੈ। ਤਾਂ ਜਿਹਨੇ ਆਨੰਦ ਨਹੀਂ ਲੈਣਾ, ਕਹਿੰਦਾ ਯਾਰ ਕੀ ਲੋੜ ਹੈ, ਪੰਜ ਜੈਕਾਰੇ ਲਾਓ, ਪ੍ਰਸ਼ਾਦ ਵਰਤਾਓ, ਖੇਲ ਖਤਮ ਹੋ ਗਿਆ। ਜੋ ਆਪਾਂ ਪੰਜ ਜੈਕਾਰੇ ਦੀ ਗੱਲ ਕਰਦੇ ਹਾਂ, ਕੱਲ੍ਹ ਵੀਰ ਗੱਲ ਕਰ ਰਿਹਾ ਸੀ ਸਤਸੰਗ ਵਿੱਚ, ਪੰਜ ਜੈਕਾਰੇ ਸੁਬਾਹ ਸ਼ਾਮ ਲਾਉਣ ਦਾ ਹੈ ਸਾਡੀ ਚੌਵੀਆਂ ਘੰਟਿਆਂ ਦੀ ਭਗਤੀ ਪ੍ਰਵਾਨ। ਸ਼ਾਮਾਂ ਨੇ ਨਹੀਂ ਆਖਿਆ ਤੁਸੀਂ ਵਿੱਚ ਕੋਈ ਅਪਰਾਧ ਕਰੀ ਜਾਓਗੇ ਤੁਹਾਨੂੰ ਬਖਸ਼ ਦਿਆਂਗਾ। ਸਾਡੀ ਭਗਤੀ ਪ੍ਰਵਾਨ ਹੈ ਚੌਵੀ ਘੰਟਿਆਂ ਦੀ। ਤਾਂ ਜੇ ਅਪਰਾਧ ਕਰਾਂਗੇ ਫਿਰ ਰੋਜ਼ ਅਪਰਾਧ ਕਰੀ ਜਾਵਾਂਗੇ, ਸੁਬਾਹ ਸ਼ਾਮ ਕਰੇ ਲਾਈ ਜਾਵਾਂਗੇ, ਤਾਂ ਫਿਰ ਗੱਲ ਨਹੀਂ ਬਣਨੀ। ਇੱਕ ਸਾਹਿਬਾਂ ਦੀ ਬਾਣੀ ਹੈ, ਸਾਹਿਬ ਕਹਿੰਦੇ ਹਨ ਜੇ ਧਰਮ ਗ੍ਰੰਥ ਨਾ ਹੁੰਦੇ ਤੇ ਮਾਇਆ ਮਮਤਾ ਦੀ ਕੌਣ ਪਾਉਂਦਾ ਗੇਜ। ਜਿੰਨੇ ਵੀਰ ਬੈਠੇ ਸਾਹਮਣੇ ਗੱਡੀਆਂ ਮੋਟਰਾਂ ਰੱਖੀਆਂ ਹੋਈਆਂ ਆ, ਆਪਾਂ ਗੇਜ ਪਾ ਕੇ ਦੇਖੀਦਾ ਕਿ ਇੰਜਨ ਤੇਲ ਕਿੰਨਾ ਗਿਆ, ਕਿਤੇ ਇੰਜਨ ਸੀਜ ਨਾ ਮਾਰ ਜਾਏ। ਇਹ ਬਾਣੀ ਇੱਕ ਗੇਜ ਹੈ ਜੋ ਦੱਸਦੀ ਹੈ ਅਸੀਂ ਕਿੱਥੇ ਖੜੇ ਹਾਂ, ਸਾਡੇ ਤੇ ਕੂੜ ਵਿਕਾਰ ਹੈ ਜਾਂ ਨਹੀਂ ਹੈ। ਜੇ ਧਰਮ ਗ੍ਰੰਥ ਨਾ ਹੁੰਦੇ ਤੇ ਮਾਇਆ ਮਮਤਾ ਦੀ ਕੌਣ ਪਾਉਂਦਾ ਗੇਜ।
ਇੱਕ ਗੱਲ ਹੋਰ, ਇੱਕ ਸ਼ਬਦ ਹੈ ਗੁਰਬਾਣੀ ਦਾ, ਜਿਸ ਵੇਲੇ ਦ੍ਰੋਪਦੀ ਦੀ ਪੱਤ ਉਤਾਰਨ ਲੱਗੇ ਕੌਰਵ, ਗੁਰਬਾਣੀ ਦਾ ਸ਼ਬਦ ਹੈ ਕੂ ਕੂ ਕਿਸ਼ਨ ਕਰ ਬਿਲਲਾਏ। ਬਾਣੀ ਆਪਣੀ 'ਚ ਲੇਖ ਆਉਂਦਾ ਹੈ ਕਿ ਜਿਸ ਵੇਲੇ ਕ੍ਰਿਸ਼ਨ ਭਗਵਾਨ ਉੱਥੇ ਆ ਕੇ ਕਿਰਪਾ ਕੀਤੀ, ਉਹ ਨਿਰਗੁਣ ਧਾਰ ਹੋ ਕੇ ਆਏ ਸੀ, ਸਰਗੁਣ ਨਹੀਂ ਸੀ। ਕਿ ਹੇ ਕ੍ਰਿਸ਼ਨ, ਤੂੰ ਇਤਨੀ ਦੇਰ ਕਿਉਂ ਲਗਾ ਦਿੱਤੀ? ਕ੍ਰਿਸ਼ਨ ਭਗਵਾਨ ਕਹਿਣ ਲੱਗੇ, ਮੈਂ ਤਾਂ ਤੈਨੂੰ ਵੇਖਦਾ ਪਿਆ ਸੀ, ਪਹਿਲਾਂ ਤੂੰ ਪਾਂਡਵਾਂ ਦੇ ਮੂੰਹ ਵੱਲ ਵੇਖਦੀ ਰਹੀ, ਜਦੋਂ ਤੂੰ ਮੈਨੂੰ ਆਵਾਜ਼ ਮਾਰੀ ਮੈਂ ਉਸੇ ਵੇਲੇ ਹਾਜ਼ਰ ਹੋ ਗਿਆ। ਪਹਿਲਾਂ ਤੂੰ ਮਦਦ ਮੰਗੀ ਪਾਂਡਵਾਂ ਕੋਲੋਂ, ਤੁਹਾਡੇ ਗੁਰੂ ਸੀ ਉਹਨਾਂ ਕੋਲੋਂ ਤੂੰ ਮਦਦ ਮੰਗਦੀ ਰਹੀ, ਜਦੋਂ ਤੂੰ ਮੈਨੂੰ ਪੁਕਾਰਿਆ ਤੇ ਮੈਂ ਉਸੇ ਵੇਲੇ ਹਾਜ਼ਰ ਹੋ ਗਿਆ। ਉਹ ਜੋ ਸ਼ਬਦ ਰੂਪ ਹਾਜ਼ਰ ਹੁੰਦਾ ਹੈ ਉਹ ਤੱਤ ਨਹੀਂ ਹੈ, ਉਹ ਸੱਤ ਹੈ। ਅਸੀਂ ਸ਼ਬਦ ਗੁਰੂ ਦੇ ਲੜ ਲੱਗਣਾ ਹੈ, ਨਾ ਕਿ ਤੱਤ ਗੁਰੂ ਦੇ। ਹੁਣ ਸਾਡਾ ਸ਼ਬਦ ਗੁਰੂ ਸੁਹਾਈ ਹੈ। ਪਹਿਲਾਂ ਜਿਸ ਵੇਲੇ ਪੰਥ ਸੀ ਮਹਾਰਾਜ ਸ਼ੇਰ ਸਿੰਘ ਜੀ, ਮਹਾਰਾਜ ਪੂਰਨ ਸਿੰਘ ਜੀ ਆਪਣਾ ਅੱਗੇ ਬੇਨਤੀਆਂ ਕਰਦੇ ਸੀ, ਸਾਡੀ ਸੁਣੀ ਜਾਂਦੀ ਸੀ। ਹੁਣ ਉਹ ਸਾਡੇ ਕੋਲ ਨਹੀਂ ਹਨ, ਹੁਣ ਉਹ ਸ਼ਬਦ ਰੂਪ ਹੋ ਗਏ ਹਨ, ਸ਼ਬਦ ਗੁਰੂ ਹਨ। ਅਸੀਂ ਹੁਣ ਸ਼ਬਦ ਦਾ ਪੱਲਾ ਫੜਨਾ ਹੈ, ਸ਼ਬਦ ਦਾ ਲੜ ਫੜਨਾ ਹੈ ਤੇ ਜਾਂ ਤਾਂ ਕਿ ਸਾਡਾ ਉਧਾਰ ਹੋ ਸਕੇ। ਇਹਨਾਂ ਸ਼ਬਦਾਂ ਨਾਲ ਸਮਾਪਤੀ ਕਰਦੇ ਹਾਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀ, ਪ੍ਰਸ਼ਾਦ ਦੇ ਜੈਕਾਰੇ ਲਾਉਣ ਵਾਸਤੇ ਮੇਰੇ ਵੀਰਾਂ ਜਿਹਨਾਂ ਦੀਆਂ ਕਰਨੀਆਂ। ਸੋ ਮਹਾਰਾਜ
ਸ਼ੇਰ ਸਿੰਘ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ।